ਅੱਜ ਬਣਾਇਆ ਜੀ ਗਰਮੀਆਂ ਦਾ ਲਾਜਵਾਬ ਤੋਹਫਾ, ਤੇ ਜਿਹੜੀ ਚਾਹੁੰਦੇ ਨੇ ਵੀ ਅਸੀਂ weight loss ਕਰਨਾ, ਉਹਨਾਂ ਵਾਸਤੇ ਵੀ ਜਿਹੜਾ ਇਹ ਆਪਾਂ ਬਣਾ ਰਹੇ ਹਾਂ ਜੀ ਪਾਊਡਰ ਬਹੁਤ ਹੀ ਫਾਇਦਾ ਕਰੂਗਾ। ਸੋ ਗਰਮੀਆਂ ਵਿੱਚ ਇੱਕ ਵਾਰ ਇਹ ਪਾਊਡਰ ਬਣਾ ਕੇ, shikanjabi masala ਮਤਲਬ ਬਣਾ ਕੇ ਆਪਾਂ ਰੋਜ਼ਾਨਾ ਪੀ ਸਕਦੇ ਹਾਂ ਗਰਮੀ ਦੇ ਦੌਰਾਨ। ਇੱਧਰ ਆਪਾਂ ਸੌ ਗ੍ਰਾਮ ਜੀਰਾ ਲੈ ਲਿਆ ਜੀ, ਅੱਧਾ ਆਪਾਂ ਇਹਨੂੰ ਤਵੇ ਤੇ ਪਾ ਕੇ ਭੁੰਨ ਲਾਂਗੇ ਤੇ ਅੱਧੇ ਨੂੰ ਆਪਾਂ ਉਂਝ ਹੀ ਇਹਦੇ ਵਿੱਚ ਵਰਤਾਂਗੇ। ਤੇ ਇੱਧਰ ਆਪਾਂ ਲਈ ਹੈ ਜੀ ਦਸ ਗ੍ਰਾਮ ਕਾਲੀ ਮਿਰਚ, ਇਹ ਤੁਸੀਂ ਜ਼ਰੂਰ ਪਾ ਲਿਓ ਜੀ, ਮਤਲਬ ਇਹ ਵੀ ਵਾਇਵਾਦੀ ਨੂੰ ਦੂਰ ਕਰਦੀ ਆ, ਬਹੁਤ ਹੀ ਫਾਇਦਾ ਕਰਦੀ ਆ ਕਾਲੀ ਮਿਰਚ ਵੀ। ਤੇ ਇੱਧਰ ਮੈਂ ਦੱਸ ਰਹੀ ਸੀ ਵੀ ਜਿਹੜਾ ਆਪਾਂ ਭੁੰਨਾਂਗੇ ਤੇ ਕੱਚਾ ਜੀਰਾ ਲਿਆ ਗਾ, ਮਤਲਬ ਇਹਨਾਂ ਦੇ ਅਲੱਗ-ਅਲੱਗ ਫਾਇਦੇ ਹੋਣਗੇ, ਕਿਉਂਕਿ ਜਿਹੜਾ ਭੁੰਨੇ ਜੀਰਾ ਉਹਦੇ ਅਲੱਗ ਫਾਇਦੇ ਨੇ ਜੀ, ਕੱਚੇ ਜੀਰੇ ਦੇ ਅਲੱਗ ਫਾਇਦੇ ਨੇਗੇ, ਤੇ ਇਹਨਾਂ 'ਚ ਜਿਹੜੀ ਖੁਸ਼ਬੂ ਆ ਉਹ ਵੀ ਅਲੱਗ-ਅਲੱਗ ਆਊਗੀ। ਇਸ ਕਰਕੇ ਤੁਸੀਂ ਜਾਂ ਤਾਂ ਸਾਰੇ ਜੀਰੇ ਨੂੰ ਭੁੰਨ ਵੀ ਸਕਦੇ ਹੋ, ਨਹੀਂ ਅੱਧਾ ਭੁੰਨ ਸਕਦੇ ਹੋ ਤੇ ਅੱਧੇ ਨੂੰ ਕੱਚੇ ਰੱਖ ਸਕਦੇ ਹੋ। ਤੇ ਇੱਧਰ ਸਾਡਾ ਕਾਕੂ ਵੀ ਬੈਠਾ ਸੀਗਾ, ਵੇਟ ਕਰ ਰਿਹਾ ਸੀ, ਇਹਨੂੰ ਪਤਾ ਲੱਗ ਗਿਆ ਸੀਗਾ ਵੀ ਗਲਾਸ ਪਏ ਨੇ, ਅੱਜ ਕੋਈ ਜੂਸ ਬਣਨ ਜਾ ਰਿਹਾ, ਕਿਉਂਕਿ ਬਹੁਤ ਸ਼ੌਕੀਨ ਆ ਜੀ। ਤੇ ਉਂਝ ਵੀ ਗਰਮੀਆਂ 'ਚ ਮਤਲਬ ਜੂਸ ਹੀ ਵਧੀਆ ਲੱਗਦਾ ਆਪਾਂ ਨੂੰ, ਕੋਈ ਵੀ ਮਤਲਬ ਬਣਾਉਂਦੇ ਜੀ shikanji ਵੀ ਉਹੀ ਵਧੀਆ ਲੱਗਦੀ ਹੈ, ਚਾਹ ਤੋਂ ਤਾਂ ਜੀ ਅੱਕ ਜਾਂਦਾ ਜੀ। ਤੇ ਇੱਧਰ ਜਿਹੜਾ ਆਪਾਂ ਮਸਾਲਾ ਸੀਗਾ ਉਹਨੂੰ ਆਪਾਂ ਹਲਕਾ ਜਿਹਾ ਮਤਲਬ ਕਲਰ ਜਿਹਾ ਚੇਂਜ ਕਰ ਲਿਆ ਸੀ, ਜ਼ਿਆਦਾ ਨਹੀਂ ਮਤਲਬ ਵੀ ਭੁੰਨਣਾ ਇਹਨੂੰ ਆਪਾਂ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲੈਣਾ ਜੀ। ਇੱਧਰ ਪੱਖੀ ਚੱਲ ਰਹੀ ਸੀ ਜੀ, ਮੈਂ ਕਹਿ ਰਹੀ ਸੀ ਜੀ ਫਟਾਫਟ ਆਪਾਂ ਬਣਾ ਲਈਏ ਜੀ, ਕਿਉਂਕਿ ਇਹਨੂੰ ਇੱਕ ਵਾਰ ਸਟੋਰ ਕਰਕੇ ਫਿਰ ਆਪਾਂ ਸਾਰੀ ਗਰਮੀ ਇਹਨੂੰ ਪੀ ਸਕਦੇ ਆਂਗੇ। ਤੇ ਇਹਨੂੰ ਹੁਣ ਆਪਾਂ ਮਿਕਸੀ 'ਚ ਪਾ ਲਿਆ ਜੀ, ਪੰਜਾਹ ਗ੍ਰਾਮ ਭੁੰਨਿਆ ਜੀਰਾ, ਦਸ ਗ੍ਰਾਮ ਕਾਲੀ ਮਿਰਚ, ਪੰਜਾਹ ਗ੍ਰਾਮ ਕੱਚਾ ਜੀਰਾ, ਇੱਕ ਚਮਚ ਪਾਇਆ ਜੀ ਆਪਾਂ ਇਹਦੇ ਵਿੱਚ ਚਾਟ ਮਸਾਲਾ, ਦੋ ਚਮਚ ਆਪਾਂ ਕਾਲਾ ਨਮਕ ਪਾਉਣਾ ਗਾ, ਇੱਕ ਚਮਚ ਜਿਹੜਾ ਆਪਾਂ ਆਮ ਨਮਕ ਯੂਜ ਕਰਦੇ ਜੀ ਉਹ ਪਾ ਸਕਦੇ ਹਾਂ, ਤੇ ਦੋ ਹਰੀਆਂ ਇਲਾਇਚੀਆਂ, ਇਹ ਵੀ ਮਤਲਬ ਸਰੀਰ ਨੂੰ ਠੰਡਕ ਦਿੰਦੀਆਂ ਨੇ ਤੇ ਇਹਦੀ ਵੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈਗੀ ਜੀ shikanjabi ਮਸਾਲੇ 'ਚੋਂ। ਇਸ ਕਰਕੇ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਗ੍ਰਾਈਂਡ ਕਰ ਲੈਣਾ ਜੀ। ਤੇ ਤੁਸੀਂ ਦੇਖ ਸਕਦੇ ਹੋ ਪਾਊਡਰ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਜੇ ਤੁਸੀਂ ਚਾਹੋ ਤਾਂ ਇਹਨੂੰ ਛਾਣ ਵੀ ਸਕਦੇ ਹੋਗੇ, ਪਰ ਬਰੀਕ ਬਰੀਕ ਮਤਲਬ ਇਹਦੇ ਕਣ ਜਿਹੇ ਆਉਂਦੇ shikanji ਵਿੱਚ, ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਇਸ ਕਰਕੇ ਤੁਸੀਂ ਉਂਝ ਵੀ ਇਹਨੂੰ ਯੂਜ਼ ਕਰ ਸਕਦੇ ਹੋ ਤੇ ਨਹੀਂ ਤੁਸੀਂ ਇਹਨੂੰ ਛਾਣ ਵੀ ਸਕਦੇ ਹੋ। ਤਾਂ ਇੱਧਰ ਆਪਾਂ ਜਿਹੜਾ ਪੁਦੀਨਾ ਸੀਗਾ ਉਹ ਲੈ ਕੇ ਕੁੱਟ ਲਿਆ ਸੀਗਾ। ਆਹ ਹੈਗੇ ਨੇ ਜੀ ਚੀਆ ਸੀਡ, ਜਿਹਨੂੰ ਸਬਜ਼ਾ ਦੇ ਬੀਜ ਜਾਂ ਤੁਲਸੀ ਦੇ ਇੱਕ ਕਿਸਮ ਆ ਉਹਦੇ ਵੀ ਇਹ ਬੀਜ ਨੇ ਜੀ, ਇਹਨੂੰ ਚੀਆ ਸੀਡ ਕਹਿ ਦਿੰਦੇ ਨੇ ਜਾਂ ਸਬਜ਼ਾ ਦੇ ਬੀਜ ਕਹਿ ਕੇ ਵੀ ਲੈ ਸਕਦੇ ਹੋਗੇ। ਦੋ ਚਮਚ ਆਪਾਂ ਰਾਤ ਨੂੰ ਭਿਉਂਤੇ ਸੀਗੇ। ਇਹ ਵੀ ਜਿਹੜੇ weight loss ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਫਾਇਦਾ ਕਰਦੇ, ਉਂਝ ਵੀ ਆਪਣੀ ਸਕਿਨ ਵਾਸਤੇ, ਵਾਲਾਂ ਵਾਸਤੇ ਮਤਲਬ ਬਹੁਤ ਫਾਇਦਾ ਕਰਦੇ ਨੇ ਚੀਆ ਸੀਡ। ਇਹ ਮਤਲਬ ਜਿਵੇਂ ਟੌਕਸਿਨ ਹੁੰਦੇ ਨੇ ਆਪਣੇ ਸਰੀਰ ਅੰਦਰ ਜਿਹਦੇ ਕਰਕੇ ਆਪਾਂ ਨੂੰ ਮੋਟਾਪਾ ਆਇਆ ਹੁੰਦਾ, ਉਹ ਬਾਹਰ ਨਿਕਲਦੇ ਨੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇੱਕ ਇੱਕ ਚਮਚ ਪਾ ਲਿਆ ਸੀ ਜਿਹੜਾ ਆਪਾਂ ਬਣਾਇਆ ਸੀ shikanjabi masala. ਇੱਕ 'ਚ ਆਪਾਂ ਪਾ ਲਿਆ ਜੀ ਪੁਦੀਨਾ ਕੁੱਟਿਆ ਹੋਇਆ ਤੇ ਇੱਕ 'ਚ ਆਪਾਂ ਪਾ ਲਏ ਜੀ ਦੋ ਚਮਚ ਜਿਹੜੇ ਆਪਾਂ ਰਾਤ ਭਿਉਂਤੇ ਸੀ ਚੀਆ ਸੀਡ। ਤੇ ਦੋਨੇ ਜਿਹੜੇ ਗਲਾਸਾਂ 'ਚ ਆਪਾਂ ਅਲੱਗ-ਅਲੱਗ ਫਲੇਵਰ ਦੇ ਬਣਾ ਕੇ ਪੀਵਾਂਗੇ। ਤੇ ਇੱਧਰ ਆਪਾਂ ਲੈ ਲਿਆ ਸੀ ਜੀ ਇੱਕ ਨਿੰਬੂ, ਬੀਜ ਕੱਢ ਕੇ ਇਹਦੇ ਆਪਾਂ ਇਹਨੂੰ ਇਹਦੇ ਵਿੱਚ ਨਿਚੋੜ ਲਿਆ। ਜੇ ਤੁਸੀਂ ਮਤਲਬ ਵੱਧ ਖੱਟਾ ਪੀਣਾ ਪਸੰਦ ਕਰਦੇ ਹੋ ਤੁਸੀਂ ਜਿਹੜਾ ਨਿੰਬੂ ਉਹ ਵੱਧ ਘੱਟ ਇਹਦੇ ਵਿੱਚ ਪਾ ਸਕਦੇ ਹੋ। ਤੇ ਇੱਕ ਗੱਲ ਹੋਰ ਜੀ, ਮਤਲਬ ਇਹਦੇ ਵਿੱਚ ਆਪਾਂ ਮਿੱਠਾ ਨਹੀਂ ਪਾਇਆ, ਕਿਉਂਕਿ ਜਿਹੜੇ ਚਾਹੁੰਦੇ ਨੇ ਵੀ ਅਸੀਂ weight loss ਕਰਨਾ ਉਹ ਇਹਦੇ ਵਿੱਚ ਮਿੱਠਾ ਤਾਂ ਨਾ ਹੀ ਪਾਉਣ। ਸਵੇਰੇ ਸਵੇਰੇ ਜਿਹੜੀ ਆਪਾਂ ਡਰਿੰਕ ਆ ਬਣਾ ਕੇ ਪੀ ਸਕਦੇ, ਇਹਦੇ ਨਾਲ weight ਵੀ loss ਹੁੰਦਾ ਗਾ, ਆਪਣੇ ਫੇਸ ਵਾਸਤੇ, ਆਪਣੀ ਸਕਿਨ ਵਾਸਤੇ, ਆਪਣੇ ਵਾਲਾਂ ਵਾਸਤੇ ਵੀ ਜਿਹੜਾ ਇਹ ਡਰਿੰਕ ਆ ਬਹੁਤ ਫਾਇਦਾ ਕਰਦਾ, ਅੰਦਰੂਨੀ ਜਿਹੜੀ ਗਰਮਾਇਸ਼ ਆ ਉਹਨੂੰ ਬਾਹਰ ਕਰਦਾ, ਆਪਾਂ ਨੂੰ ਐਨਰਜੀ ਦਿੰਦਾ ਗਾ ਤੇ ਆਪਣੇ ਵਾਸਤੇ ਕਹਿ ਸਕਦੇ ਹਾਂ ਇੱਕ ਬਹੁਤ ਹੀ ਵਧੀਆ ਡਰਿੰਕ ਆ ਜੀ ਇਹ। ਮਤਲਬ ਹਰੇਕ ਇਨਸਾਨ ਇਹਨੂੰ ਪੀ ਸਕਦਾ, ਕੋਈ ਐਵੇਂ ਨਹੀਂ ਹੈਗਾ ਵੀ ਇਸ ਏਜ ਵਾਲੀ ਪੀਊਗਾ ਜੀ ਇਹਨੂੰ। ਇੱਕ ਵਾਰ ਪਾਊਡਰ ਬਣਾਇਆ ਤੇ ਮਤਲਬ ਕਾਫੀ ਟਾਈਮ ਆਪਾਂ ਮਤਲਬ ਇਹਨੂੰ ਗਰਮੀ ਗਰਮੀ ਇਹਨੂੰ ਪੀ ਸਕਦੇ ਹਾਂ ਜੀ। ਉੱਪਰ ਦੀ ਆਪਾਂ ਕਰਤਾ ਸੀ ਜੀ ਪੁਦੀਨਾ ਲਾਤਾ ਸੀ ਇੱਕ, ਤੇ ਆਪਾਂ ਨਿੰਬੂ ਲਾਤਾ ਸੀਗਾ ਤੇ ਮਤਲਬ ਵੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਇਆ ਸੀ। ਬਿਨਾਂ ਮਿੱਠੇ ਤੋਂ ਵੀ ਇੰਨਾ ਜ਼ਿਆਦਾ ਟੇਸਟੀ ਬਣਿਆ ਹੋਇਆ ਸੀਗਾ ਵੀ ਮਤਲਬ ਇਹ ਜਿਹੜਾ ਜੀਰੇ ਵਾਲੇ ਦੇ ਵਿੱਚ ਫਲੇਵਰ, ਇੱਕ ਤਾਂ ਆਪਾਂ ਆਮ ਲੈ ਕੇ ਆਉਂਦੇ ਹਾਂ ਜੀ, ਮਤਲਬ ਵੀ ਸੀਸੀਆਂ ਵਿੱਚ ਹੁੰਦਾ ਉਹ ਜੀਰੇ ਵਾਲਾ ਫਲੇਵਰ, ਮਤਲਬ ਉਹਦੇ ਨਾਲੋਂ ਕਿਤੇ ਵੀ ਜ਼ਿਆਦਾ ਸਵਾਦ ਬਣਿਆ ਸੀ। ਸੋ ਜ਼ਰੂਰ ਟਰਾਈ ਕਰਕੇ ਦੇਖਣਾ। ਇਹ ਕੋਈ ਮਤਲਬ ਬਿਨਾਂ ਮਿੱਠੇ ਤੋਂ ਵੀ ਇੰਨਾ ਜ਼ਿਆਦਾ ਸਵਾਦ ਲੱਗ ਰਿਹਾ ਸੀ। ਜਿਹੜੇ weight loss ਕਰਨਾ ਚਾਹੁੰਦੇ ਨੇ ਉਹ ਇਹ ਪਾਊਡਰ ਜ਼ਰੂਰ ਬਣਾ ਕੇ ਰੱਖਣ। ਜਿਹੜਾ ਚੀਆ ਸੀਡ ਹੈ ਜੀ, ਇਹ ਮੋਟਾਪੇ ਦੇ ਪੇਸ਼ੈਂਟ ਵਾਸਤੇ ਕਹਿ ਸਕਦੇ ਹਾਂ, ਜਿਹੜੇ ਮੋਟਾਪੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਉਹ ਵੀ ਚੀਆ ਸੀਡ ਨੂੰ ਭਿਉਂ ਕੇ ਡੇਲੀ ਪੀ ਸਕਦੇ ਨੇ, ਮਤਲਬ ਮਹੀਨਾ ਕੁ ਪੀ ਸਕਦੇ ਨੇ, ਜ਼ਿਆਦਾ ਨਹੀਂ ਹੈਗਾ ਵੀ ਆਪਾਂ ਮਹੀਨੇ ਸਾਲ ਵਾਂਗੂ ਪੀਏ। ਸਾਡੇ ਕਾਕੂ ਨੂੰ ਵੀ ਇਹ ਬਹੁਤ ਹੀ ਜ਼ਿਆਦਾ ਪਸੰਦ ਆਇਆ, ਸੋ ਜ਼ਰੂਰ ਟਰਾਈ ਕਰਨਾ, ਹਰੇਕ ਇਨਸਾਨ ਇਸ ਪਾਊਡਰ ਨੂੰ ਬਣਾ ਕੇ ਪੀ ਸਕਦਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।